ਹੁਣ ਗੋਪੀ ਜੀ।
ਜੇ ਸਾਡੇ ਆਪਸ ਦੇ ਵਿੱਚ ਏਕਾ ਹੀ ਨਹੀਂ ਹੈਗਾ, ਅਸੀਂ ਕੁਝ ਵੀ ਨਹੀਂ। ਲੜਾਈ ਲੜਨੀ ਬਹੁਤ ਵੱਡੀ ਔਖਾ ਹੋ ਜਾਣਾ ਜੇ ਅਸੀਂ ਏਕਾ ਏਕਾ ਨਾ ਰੱਖਿਆ। ਇਹ ਸਰਕਾਰ ਦੀ ਆਪਾਂ ਗੱਲ ਕਰੀਏ, ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ ਜੀ।
ਸਾਥੀ ਸੁਨੀਲ ਬੋਬੀ ਜੀ ਆਪਣੇ ਜੁਝਾਰੂ ਵਿਚਾਰ, ਜ਼ੋਰਦਾਰ ਤਾੜੀਆਂ ਹੋ ਜਾਣ ਬੋਬੀ ਜੀ ਲਈ।
ਨਿਗਮ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹੁਣ ਮੈਂ ਬੇਨਤੀ ਕਰੂੰਗਾ ਰਾਜਨ ਕਲਿਆਣ ਜੀ ਨੂੰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ। ਔਰ ਸਾਡੀ ਸਿੱਧੀ ਸਿੱਧੀ ਚੇਤਾਵਨੀ ਹੈ, ਜੇ ਚਿੱਠੀ ਰੱਦ ਨਾ ਕੀਤੀ ਤੇ ਸ਼ਹਿਰ ਨੂੰ ਨਰਕ ਬਣਾ ਦਾਂਗੇ ਔਰ ਬਿਮਾਰੀਆਂ ਨਾਲ ਜੇ ਮਰੂਗਾ, ਉਹ ਆਪਣਾ ਆਪੇ ਹੀ ਜ਼ਿੰਮੇਵਾਰ ਹੋਊਗਾ। ਅਫਸਰ ਵੀ ਮਾਰ ਦਨੇ ਅਸੀਂ ਜੇ ਚਿੱਠੀ ਨਾ ਭਜਾਈ।
ਭਾਈ, ਇਹ ਧਰਨਾ ਲਗਾਇਆ ਗਿਆ, ਧਰਨਾ ਕੀ ਭਾਈ, ਇਹ ਧਰਨਾ ਲਗਾਉਣ ਦੇ ਕਿ ਇੰਨਾ ਵੱਡਾ ਧਰਨਾ ਲੱਗਾ ਅੱਜ?
ਮੈਂ ਰਾਜਨ ਕਲਿਆਣ, ਸੀਵਰਮੈਨ ਇੰਪਲੋਈ ਯੂਨੀਅਨ ਦਾ ਪ੍ਰਧਾਨ। ਧਰਨਾ ਲਗਾ ਲਗਾਉਣ ਦਾ ਸਾਡਾ ਕੋਈ ਸ਼ਹਿਰ ਵਾਸੀਆਂ ਨੂੰ ਤੰਗ ਕਰਨ ਦਾ ਕੋਈ ਸਾਡਾ ਸਾਡਾ ਮਨੋਂ ਵਿਚਾਰ ਨਹੀਂ ਹੁੰਦਾ। ਸਾਡੀ ਇੱਕ ਭਰਤੀ ਸੀਗੀ, ਗਿਆਰਾਂ ਸੌ ਛਿਆਨਵੇਂ ਬੰਦਿਆਂ ਦੀ ਭਰਤੀ, ਜੋ ਕਿ ਪੰਜਾਬ ਸਰਕਾਰ ਵੱਲੋਂ ਪ੍ਰਵਾਨ ਕੀਤੀ ਗਈ, ਪਰ ਉਹਨੂੰ ਪੰਜਾਬ ਲੈਵਲ ਤੇ ਕਰਨ ਦੀ ਜਿਹੜੀ ਉਹਦੇ ਉਹਦੇ ਆਧਾਰ ਤੇ ਅਸੀਂ ਧਰਨਾ ਲਾਉਣਾ, ਉਹਦੇ ਆਧਾਰ ਤੇ ਸਾਨੂੰ ਧਰਨਾ ਲਾਉਣਾ,
ਸਾਰੇ ਬਹਿ ਜਾਓ ਯਾਰ।
ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਭਰਤੀ ਆ ਵਾਲਮੀਕੀ ਸਮਾਜ ਤੋਂ ਹੋਵੇ ਤੇ ਹੋਵੇ ਵੀ ਜਲੰਧਰ ਸ਼ਹਿਰ ਤੋਂ।
ਭਾਜੀ, ਜਿਹੜੀ ਤੁਸੀਂ ਮੰਗਾਂ ਰੱਖੀਆਂ, ਅਗਰ ਤੁਹਾਡੀ ਮੰਗਾਂ ਨਹੀਂ ਮੰਨੀ ਜਾਂਦੀਆਂ, ਅਗਲਾ ਪ੍ਰਦਰਸ਼ਨ ਕੀ ਹੋਏਗਾ ਆਪਣਾ?
ਅੱਗੋਂ ਸਾਡਾ ਸੰਘਰਸ਼ ਤੇਜ਼ ਹੋਊਗਾ। ਅਗਰ ਸ਼ਹਿਰ ਵਾਸੀਆਂ ਨੂੰ ਕੋਈ ਤੰਗੀ ਜਾਂ ਪਰੇਸ਼ਾਨੀ ਆਉਂਦੀ ਆ ਤਾਂ ਉਹਦੀ ਜ਼ਿੰਮੇਵਾਰੀ ਸ਼ਹਿਰ ਦੇ ਐਮਪੀ, ਐਮਐਲਏ ਤੇ ਨਿਗਮ ਕਮਿਸ਼ਨਰ ਹੋਊਗਾ।
ਬਾਬਾ, ਇਹ ਧਰਨਾ ਲਗਾਇਆ ਗਿਆ, ਉਹਦੇ ਬਾਰੇ ਦੱਸ ਦਿਓ ਜਿਹੜਾ ਧਰਨਾ ਲਗਾਇਆ ਗਿਆ।
ਇਹ ਧਰਨਾ ਜਿਹੜਾ ਲੱਗਾ ਅੱਜ, ਇਹ ਭਰਤੀ ਵਾਸਤੇ ਆ। ਗਿਆਰਾਂ ਸੌ ਛਿਆਨਵੇਂ ਬੰਦੇ ਦੀ ਮਨਜ਼ੂਰੀ ਇੱਥੋਂ ਪਾਸ ਹੋ ਗਿਆ ਸੀ, ਲੇਕਿਨ ਜਿਹੜਾ ਭਗਵੰਤ ਸਰਕਾਰ ਆ, ਉਹਨੇ ਵਾਅਦਾ ਕੀਤਾ ਸੀ ਕਿ ਸਾਡਾ ਐਮਐਲਏ ਜਿਤਾ ਦਿਓ ਤੇ ਅਸੀਂ ਮਨਜ਼ੂਰੀ ਦੇ ਦੇਵਾਂਗੇ ਰੱਖਣ ਵਾਸਤੇ। ਮਨਜ਼ੂਰੀ ਤਾਂ ਭੇਜੀ ਆ, ਲੇਕਿਨ ਮਨਜ਼ੂਰੀ ਜਿਹੜੀ ਆ, ਉਹ ਕਹਿੰਦਾ ਚੰਡੀਗੜ੍ਹ ਆ ਐਸਐਸ ਬੋਰਡ ਦੇ ਥਰੂ ਹੋਊਗੀ ਭਰਤੀ। ਇਹ ਗਲਤ ਆ, ਕਿਉਂਕਿ ਸ਼ੁਰੂ ਤੋਂ ਸਫਾਈ ਮਜ਼ਦੂਰ, ਬੇਲਦਾਰ, ਮਾਲੀ ਜਿਹੜੀ ਭਰਤੀ ਹੁੰਦੀ ਆ ਨਾ, ਉਹ ਸ਼ਹਿਰਦਾਰਾਂ ਦੀ ਹੁੰਦੀ ਹੈ। ਸ਼ਹਿਰ ਦੇ ਲੋਕ ਰਹਿਣ ਵਾਲੇ ਉਹ ਕਰਦੇ ਕੰਮ। ਇਸ ਕਰਕੇ ਸ਼ਹਿਰ ਦਾ ਜਿਹੜਾ ਹੱਕ ਆ, ਇਹ ਪੰਜਾਬ ਸਰਕਾਰ ਮਾਰ ਰਹੀ ਆ ਤੇ ਜਿਹੜੇ ਮੁਲਾਜ਼ਮ ਆ, ਇਹ ਹੱਕ ਮਾਰਨ ਨਹੀਂ ਦੇਣਗੇ। ਇਸ ਕਰਕੇ ਧਰਨਾ ਲੱਗਾ। ਜਦੋਂ ਤੱਕ ਇਹ ਮੰਗ ਮੰਨ ਨਹੀਂ ਲੈਂਦਾ ਭਗਵੰਤ ਮਾਨ ਜੀ, ਉਦੋਂ ਤੱਕ ਧਰਨਾ ਨਹੀਂ ਉੱਠੇਗਾ, ਲੱਗਾ ਰਹੇਗਾ।
ਆਪਣੀ ਵਿਸ਼ੇਸ਼ ਮੰਗ ਕੀ ਹੈ? ਇਹ ਆਪਣੀ ਵਿਸ਼ੇਸ਼ ਮੰਗਾਂ ਕੀ ਕੀ ਆਪਾਂ ਮੰਗਾਂ ਰੱਖੀਆਂ ਇੱਥੇ?
ਵਿਸ਼ੇਸ਼ ਮੰਗ ਆ ਕਿ ਭਰਤੀ ਜਿਹੜੀ ਆ ਜਲੰਧਰ ਦੀ ਬੰਦੇ ਦੀ ਕੀਤੀ ਜਾਵੇ।
ਅਗਰ ਨਹੀਂ ਕੀਤੀ ਜਾਂਦੀ, ਆਪਣਾ ਅਗਲਾ ਪ੍ਰਦਰਸ਼ਨ ਕੀ ਹੋਏਗਾ ਉਸ ਤੋਂ ਬਾਅਦ?
ਅਗਲਾ ਪ੍ਰਦਰਸ਼ਨ ਬਹੁਤ ਜ਼ੋਰ ਨਾਲ ਹੋਏਗਾ। ਸਾਰਾ ਵਾਲਮੀਕ ਸਮਾਜ, ਮੁਲਾਜ਼ਮ ਨਹੀਂ ਬਿਲਕੁਲ ਵਾਲਮੀਕ ਸਮਾਜ, ਕਿਉਂਕਿ ਇਹ ਕੌਮ ਦੀ ਲੜਾਈ ਆ। ਇਹ ਵਾਲਮੀਕ ਸਮਾਜ ਸਾਰੀ ਸੜਕ ਤੇ ਉਤਰਨਗੇ।